ਪਹਿਲੀ ਗੱਲ ਤਾਂ ਭਾਜੀ ਇਹ ਆ, ਡੌਂਕੀ ਦਾ ਨਾਮ ਹੀ ਨਹੀਂ ਕਈਆਂ ਨੂੰ ਪਤਾ ਭਾਜੀ।
ਹਾਂਜੀ।
ਡੌਂਕੀ ਕੀ ਚੀਜ਼ ਆ?
ਠੀਕ ਹੈ।
ਡੌਂਕੀ ਭਾਜੀ ਜਦੋਂ ਬੰਦਾ ਲੱਗਦਾ ਉਹਨੂੰ ਪਤਾ ਲੱਗਦਾ ਕਿ ਡੌਂਕੀ ਕੀ ਚੀਜ਼ ਆ। ਬਾਕੀ ਏਜੰਟ ਭਾਜੀ ਕਹਿੰਦੇ ਕੁਛ ਵਾ ਇੰਡੀਆ ਦੇ ਵਿੱਚ, ਕਰਦੇ ਕੁਛ ਵਾ। ਡੌਂਕੀ ਦੇ ਵਿੱਚ ਤਾਂ ਭਾਜੀ ਇੱਦਾਂ ਨਾ ਪੈਸੇ ਦੇ ਕੇ ਮੌਤ ਖਰੀਦਣ ਵਾਲਾ ਕੰਮ।
ਜਾਨ ਕਲਸੀ, ਤੁਸੀਂ ਦੇਖ ਰਹੇ ਹੋ lok masale ਚੈਨਲ ਇਟਲੀ ਤੋਂ। ਇੱਕ ਜਿੱਦਾਂ ਕਿ ਤੁਹਾਨੂੰ ਪਤਾ ਵੀ ਅਸੀਂ ਇਮੀਗ੍ਰੇਸ਼ਨ ਬਾਰੇ ਵੀਡੀਓ ਪਾਉਂਦੇ ਰਹਿੰਦੇ ਆ, ਜਿਹੜੇ ਕਿ ਕੱਚੇ ਬੰਦੇ ਇੱਥੇ ਆਉਂਦੇ ਨੇ, ਇਟਲੀ ਦੇ ਵਿੱਚ ਆਉਂਦੇ ਆ। ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਸਾਰਿਆਂ ਦੇ, ਜਾਣੀ ਕਿ ਸਾਰੇ ਭਵਿੱਖ ਵਾਸਤੇ ਆਉਂਦੇ ਆ, ਪਰ ਕੁਛ ਬੰਦੇ ਦੇ ਭਵਿੱਖ ਇਹੋ ਜਿਹਾ ਹੁੰਦਾ ਜੋ ਕਿ ਆਉਂਦੇ ਚੰਗੇ ਕੰਮ ਵਾਸਤੇ ਆ, ਪਰ ਉਹਨਾਂ ਨੂੰ ਮੁਸ਼ਕਲਾਂ ਇੰਨੀਆਂ ਹੋ ਜਾਂਦੀਆਂ ਰਸਤੇ ਦੇ ਵਿੱਚ ਕਿ ਉਹਨਾਂ ਦਾ ਜਿਉਣਾ ਦੁੱਭਰ ਹੋ ਜਾਂਦਾ। ਇੱਕ ਸਾਡੇ ਨਾਲ ਸਾਡਾ ਵੀਰ ਹੈਪੀ ਭਰਾ, ਸਾਡੇ ਜੱਜ ਭਾਜੀ ਤੇ ਸਾਡੇ ਹੋਰ ਭਰਾ ਪਤਵੰਤੇ ਸੱਜਣ ਖੜੇ ਨੇ ਇੱਥੇ, ਜਿਹੜੇ ਕਿ ਇਹ ਇੱਕ ਡੌਂਕੀ ਜਿਹਨੂੰ ਕਿਹਾ ਜਾਂਦਾ, ਇੰਡੀਆ ਤੋਂ ਆਏ, ਏਜੰਟ ਨੇ ਕਿਹਾ ਵੀ ਤੁਹਾਨੂੰ ਅਸੀਂ ਬਾਈ ਏਅਰ ਪਹੁੰਚਾਵਾਂਗੇ ਤੁਹਾਨੂੰ ਹਫ਼ਤੇ ਦੇ ਵਿੱਚ ਵਿੱਚ, ਪਰ ਇਹ ਡੌਂਕੀ ਲਾਇਆ। ਭਾਜੀ ਹੈਪੀ ਵੀਰ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਬਾਕੀ ਭਾਜੀ ਸਤਿ ਸ਼੍ਰੀ ਅਕਾਲ, ਪਹਿਲਾਂ ਤੁਹਾਡੀ ਵੀ ਬਹੁਤ ਬਹੁਤ ਮਿਹਰਬਾਨੀ।
ਦੇਖਣ ਵਾਲੇ ਬਹੁਤ ਆ ਇੰਡੀਆ ਦੇ ਵਿੱਚ, ਇਸ ਚੈਨਲ ਤੋਂ ਤੁਹਾਡੇ ਜਰੀਏ ਤੁਹਾਡੀ ਆਵਾਜ਼ ਪਹੁੰਚੂਗੀ। ਜਿਹੜੀ ਡੌਂਕੀ ਦਾ ਵਿਸਥਾਰ ਨਾਲ ਦੱਸੋ ਵੀ ਡੌਂਕੀ ਕੀ ਚੀਜ਼ ਆ?
ਪਹਿਲੀ ਗੱਲ ਤਾਂ ਭਾਜੀ ਇਹ ਆ, ਡੌਂਕੀ ਦਾ ਨਾਮ ਹੀ ਨਹੀਂ ਕਈਆਂ ਨੂੰ ਪਤਾ ਭਾਜੀ।
ਹਾਂਜੀ।
ਡੌਂਕੀ ਕੀ ਚੀਜ਼ ਆ?
ਠੀਕ ਹੈ।
ਡੌਂਕੀ ਭਾਜੀ ਜਦੋਂ ਬੰਦਾ ਲੱਗਦਾ ਉਹਨੂੰ ਪਤਾ ਲੱਗਦਾ ਕਿ ਡੌਂਕੀ ਕੀ ਚੀਜ਼ ਆ। ਬਾਕੀ ਏਜੰਟ ਭਾਜੀ ਕਹਿੰਦੇ ਕੁਛ ਵਾ ਇੰਡੀਆ ਦੇ ਵਿੱਚ, ਕਰਦੇ ਕੁਛ ਵਾ। ਡੌਂਕੀ ਦੇ ਵਿੱਚ ਤਾਂ ਭਾਜੀ ਇੱਦਾਂ ਨਾ ਪੈਸੇ ਦੇ ਕੇ ਮੌਤ ਖਰੀਦਣ ਵਾਲਾ ਕੰਮ।
ਉਹ ਕਿੱਦਾਂ ਜੀ?
ਉਹ ਭਾਜੀ ਭੇਜਦੇ ਆ, ਪਹਿਲਾਂ ਮਾਸਕੋ ਨੂੰ ਭੇਜਦੇ ਹੁੰਦੇ ਸੀਗੇ।
ਠੀਕ।
ਅੱਜ ਤੋਂ ਮੈਂ ਆਇਆ ਭਾਜੀ 2002 ਦੇ ਵਿੱਚ ਆਇਆ ਸੀਗਾ ਅਤੇ ਮਾਸਕੋ ਨੂੰ ਸਾਨੂੰ ਭੇਜ ਦਿੱਤਾ, ਮਾਸਕੋ ਦਾ ਸਾਡਾ ਵੀਜ਼ਾ ਲਵਾਤਾ। ਅੱਗਿਓਂ ਭਾਜੀ ਉਹਨੇ ਸਾਨੂੰ ਕੀਵ ਭੇਜਿਆ, ਕੀਵ ਜੇਲ੍ਹ ਕੱਟੀ। ਕੀਵ ਦੇ ਵਿੱਚ ਭਾਜੀ ਜਾਨੂੰ
ਜੇਲ੍ਹ ਕਿੱਦਾਂ ਕੱਟੀ ਜੇਲ੍ਹ? ਉਹਨਾਂ ਨੇ ਫੜ ਲਿਆ ਉੱਥੇ ਇਮੀਗ੍ਰੇਸ਼ਨ ਪੁਲਿਸ ਨੇ, ਕੀ ਕੀਤਾ?
ਹਾਂਜੀ, ਇਮੀਗ੍ਰੇਸ਼ਨ ਵਾਲਿਆਂ ਨੇ ਫੜ ਲਿਆ, ਸਾਡੇ ਪਾਸਪੋਰਟ ਰੱਖ ਲਏ ਸੀਗੇ ਨਾ ਮਾਸਕੋ ਵਾਲਿਆਂ ਨੇ।
ਠੀਕ ਆ।
ਵੀਜ਼ਾ ਸਾਨੂੰ ਸਿਰਫ ਪਾਸਪੋਰਟ ਆਪਣੇ ਮਾਸਕੋ ਦਾ ਸੀਗਾ ਭਾਜੀ।
ਠੀਕ ਹੈ ਜੀ।
ਅੱਗਿਓਂ ਸਾਡਾ ਕੋਈ ਵੀਜ਼ਾ ਨਹੀਂ ਸੀਗਾ। ਸਾਨੂੰ ਮਰੂਤੀ ਕਾਰ ਦੇ ਵਿੱਚ, ਜਿੱਦਾਂ ਮਰੂਤੀ ਕਾਰ ਵਾ, 30-30 ਜਾਣੇ ਲੱਦਦੇ ਸੀਗੇ ਭਾਜੀ ਉਹਦੇ ਵਿੱਚ।
ਠੀਕ।
30 ਬੰਦਿਆਂ ਨੂੰ, ਹਾਂਜੀ, 30 ਬੰਦੇ।
ਹੈ ਨਹੀਂ, ਤੁਸੀਂ
ਜਦੋਂ ਕੱਢੇ ਉਹਦੇ ਵਿੱਚੋਂ 2-3 ਬੇਹੋਸ਼।
ਠੀਕ।
ਬਾਕੀ ਵੀ ਭਾਜੀ ਸਾਨੂੰ ਕੀਵ ਦੇ ਵਿੱਚ ਟਰੱਕ 'ਚ ਚੜਾਇਆ ਸੀ ਉਹਨੇ ਬੜੇ 'ਚ।
ਠੀਕ ਹੈ ਜੀ।
ਉਹਦੇ ਵਿੱਚ ਭਾਜੀ 150 ਬੰਦਾ, ਡਬਲ ਛੱਤ ਪਾਈ, ਉਹ ਵੀ ਸਾਡੀ ਡਿੱਗ ਗਈ।
ਜਿੱਦਾਂ ਬੱਕਰੀਆਂ ਲੱਦਦੇ ਆਪਣੇ ਇੰਡੀਆ,
ਹਾਂਜੀ ਹਾਂਜੀ, ਬੱਕਰੀਆਂ ਵੀ ਭਾਜੀ ਵਧੀਆ ਲੱਦਦੇ ਆ।
ਠੀਕ ਆ।
ਉਹ ਵੀ ਵਧੀਆ ਲੱਦ ਹੁੰਦੀਆਂ। ਉਹ ਡਿੱਗ ਗਏ ਭਾਜੀ, ਜਦੋਂ ਸਾਨੂੰ ਕੱਢਿਆ, ਸਾਡੇ ਭਾਜੀ ਬੰਦਿਆਂ ਦੇ ਕਿੱਲਾਂ ਖੁੱਭ ਗਈਆਂ। ਅਫਗਾਨਿਸਤਾਨ ਦੇ ਮੁੰਡੇ ਸੀਗੇ, ਉਹਨਾਂ ਦੀ ਰੀੜ੍ਹ ਦੀ ਹੱਡੀ ਟੁੱਟ ਗਈ।
ਹਾਂਜੀ।
ਅਤੇ ਉੱਥੇ ਫੇਰ ਨਹੀਂ ਟਰਾਲਾ ਸਾਈਡ 'ਤੇ ਲਾਤਾ।
ਠੀਕ।
ਉੱਥੇ ਭਾਜੀ ਸਾਨੂੰ ਮੁੱਕਾ ਚੌਂਕ ਜੇਲ੍ਹ, ਤੁਸੀਂ ਸ਼ਾਇਦ ਸੁਣੀ ਹੋਵੇ।
ਠੀਕ ਹੈ ਜੀ।
ਮੈਂ ਤਾਂ ਕਹਿੰਦਾ ਪਰਮਾਤਮਾ ਕਿਸੇ ਨੂੰ ਭਾਜੀ ਉਹ ਜੇਲ੍ਹ ਨਾ ਦਿਖਾਵੇ। ਮੁੱਕਾ ਚੌਂਕ, ਉੱਥੇ ਭਾਜੀ ਚੁੱਕ ਕੇ ਲੈ ਗਏ ਉਹ ਮੁੱਕਾ ਚੌਂਕ ਜੇਲ੍ਹ ਵਿੱਚ।
ਇੱਧਰ ਦੇਖ
ਅਤੇ ਬਾਕੀ ਭਾਜੀ ਇਹ ਮੇਰੇ ਤਾਂ ਕਹਿਣਾ ਦਾ ਇਹ ਮਤਲਬ ਆ, ਜਿੱਥੇ ਬੰਦਾ ਹੈਗਾ ਉੱਥੇ ਆਵੇ, ਡੌਂਕੀ 'ਚ ਤਾਂ ਭਾਜੀ ਆਵੇ ਹੀ ਨਾ।
ਡੌਂਕੀ ਤੁਸੀਂ ਲਾਈ ਕਿਵੇਂ? ਤੁਹਾਨੂੰ ਕਿੱਦਾਂ ਦੱਸਿਆ ਗਿਆ? ਤੁਸੀਂ ਜੰਗਲਾਂ 'ਚ ਨੂੰ ਜਾਣਾ ਹੈ, ਸਮੁੰਦਰੀ ਰਸਤੇ ਜਾਣਾ ਹੈ?
ਸਾਨੂੰ ਭਾਜੀ ਨਹੀਂ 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 ਭਾਜੀ ਨਹੀਂ, ਦੱਸਦੇ ਸੀ ਗੱਡੀ ਦੇ ਵਿੱਚ ਲੈ ਕੇ ਜਾਣਾ ਤੁਹਾਨੂੰ।
ਹਾਂਜੀ।
ਸਾਨੂੰ ਭਾਜੀ ਸਾਰੀ ਸਾਰੀ ਰਾਤ ਤੋਰਦੇ ਰਹਿੰਦੇ ਹੁੰਦੇ ਸੀ।
ਠੀਕ ਹੈ।
ਫਿਰ ਭਾਜੀ ਪਹਾੜਾਂ 'ਤੇ ਬਿਠਾ ਦੇਣਾ।
ਠੀਕ ਹੈ।
ਹਫ਼ਤਾ ਹਫ਼ਤਾ ਡੋਂਕਰਾਂ ਨੇ ਆਉਣਾ ਨਹੀਂ ਪਹਾੜਾਂ 'ਤੇ।
ਠੀਕ ਹੈ।
ਭਾਜੀ ਪੱਤੇ ਭਾਜੀ, ਪੱਤੇ ਖਾ ਕੇ ਗੁਜ਼ਾਰੇ ਕੀਤੇ ਅਸੀਂ।
ਰੋਟੀ ਪਾਣੀ ਦਾ ਫਿਰ ਤੁਸੀਂ ਪੱਤੇ ਖਾ ਕੇ ਤੁਸੀਂ ਗੁਜ਼ਾਰਾ ਕੀਤਾ ਜੀ?
ਪੱਤੇ ਖਾ ਕੇ ਗੁਜ਼ਾਰੇ ਕੀਤੇ ਭਾਜੀ। ਛੱਪੜਾਂ ਦਾ ਪਾਣੀ ਨਹੀਂ ਹੁੰਦਾ ਭਾਜੀ, ਜਦੋਂ ਪਾਣੀ ਦੀਆਂ ਬੋਤਲਾਂ ਮੁੱਕ ਜਾਂਦੀਆਂ ਸੀ, ਛੱਪੜਾਂ ਦਾ ਗੰਦਾ ਮੰਦਾ ਪਾਣੀ ਭਾਜੀ ਉਹ ਫਿਰ ਬੋਤਲਾਂ 'ਚ ਭਰ ਕੇ ਪੀਤਾ ਸੀ।
ਹਾਂਜੀ ਹਾਂ।
ਇੱਦਾਂ।
ਰਸਤੇ 'ਚ ਤੁਹਾਨੂੰ ਹੋਰ ਟ੍ਰੈਜਡੀ ਵਾਪਰੀ ਹੋਊਗੀ, ਜਿਹੜੇ ਜੇ ਡੌਂਕੀ ਤੁਸੀਂ ਇਕੱਲੇ ਹੀ ਨਹੀਂ ਆਏ, ਹੋਰ ਸਾਰੇ ਦੁਨੀਆ ਤੋਂ ਡੌਂਕੀ ਆਉਂਦੇ ਆ।
ਭਾਜੀ ਸਾਨੂੰ ਸਾਰੇ ਆਉਂਦੇ ਆ ਭਾਜੀ, ਮਰੇ ਹੋਏ ਬੰਦੇ ਵੀ ਵਿੱਚ ਮਿਲਦੇ ਆ ਸਾਨੂੰ ਜੰਗਲਾਂ ਦੇ ਵਿੱਚ। ਸਿਰਫ ਪਛਾਣ ਹੁੰਦੀ ਆ, ਕੜਾ ਪਾਇਆ ਹੋਵੇ, ਪੰਜਾਬੀ ਦੀ ਪਛਾਣ ਤਾਂ ਆ, ਜੇ ਕੜਾ ਹੁੰਦਾ ਜਾਂ ਚੈਨ ਹੁੰਦੀ ਹੈ ਖੰਡੇ ਵਾਲੀ, ਉਹ ਤੋਂ ਪਤਾ ਲੱਗਦਾ।
ਅੱਛਾ ਜੀ। ਹਾਂਜੀ। ਹੂੰ
ਬਾਕੀ ਪਿੰਜਰੇ ਹੀ ਮਿਲਦੇ ਆ ਉੱਥੇ ਬੰਦਿਆਂ ਦੇ।
ਹਾਂ ਹਾਂ।
ਜੇ ਤੁਹਾਤੋਂ ਤੁਰ ਨਹੀਂ ਹੁੰਦਾ ਤਾਂ ਵੀ ਭਾਜੀ ਡੋਂਕਰ ਗੋਲੀ ਮਾਰ ਕੇ ਮਾਰ ਦਿੰਦੇ ਆ।
ਅੱਛਾ, ਗੋਲੀ ਮਾਰ ਦਿੰਦੇ ਜੀ ਤੁਹਾਨੂੰ ਹਜੇ।
ਗਲੇ ਕਹਿ ਦਿੰਦੇ ਆ, ਗੋਲੀ ਮਾਰ ਕੇ ਭਾਜੀ ਮਾਰ ਦਿੰਦੇ ਆ। ਇਹ ਕੰਮ ਆ ਬਾਈ।
ਕੀ ਕੀ ਕਹਿਣਾ ਚਾਹੁੰਦੇ ਜਿਹੜੇ ਸਾਡੇ ਵੀਰ ਅੱਜ ਵੀ ਐਨ ਪੂਰਾ ਮਨ ਨੂੰ ਆਪਣੇ ਦਿਲ ਨੂੰ ਕਹਿ ਰਹੇ ਵੀ ਆਪਣੇ ਅੰਦਰੋਂ ਕਹਿ ਰਹੇ ਆ ਆਪਣੇ ਜ਼ਮੀਨ ਵੇਚ ਵੱਟ ਕੇ ਅਸੀਂ ਜਾਈਏ ਬਾਹਰ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਭਾਜੀ, ਮੈਂ ਇਹੀ ਕਹਿ ਲੂੰਗਾ, ਦੋ ਰੋਟੀਆਂ ਘੱਟ ਖਾ ਲਵੇ, ਡੋਂਕੀ ਦੇ ਵਿੱਚ ਨਾ ਆਵੇ।
ਹੂੰ।
ਕਈ ਸਾਡੀਆਂ ਭੈਣਾਂ ਵੀ ਹੁਣ ਆਉਂਦੀਆਂ ਡੋਂਕੀ ਦੇ ਵਿੱਚ।
ਹਾਂਜੀ, ਹੁਣ ਅੱਜ ਕੱਲ੍ਹ ਕੁੜੀਆਂ ਵੀ ਸੁਣਿਆ ਡੌਂਕੀ ਦੇ ਵਿੱਚ ਆਉਂਦੀਆਂ।
ਹਾਂਜੀ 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 ਭਾਜੀ ਆਉਂਦੀਆਂ ਭਾਜੀ।
ਬਹੁਤ ਬੁਰਾ ਹਾਲ ਹੁੰਦਾ ਹੋਣਾ ਜੀ।
ਭਾਜੀ ਮੈਂ ਕਹਿੰਦਾ ਬੇਵਕੂਫੀ ਆ ਬਹੁਤ ਤਕੜੀ ਭਾਜੀ। ਡੋਂਕਰ ਭਾਜੀ 24 ਘੰਟੇ 'ਚ ਇੰਨਾ ਇੰਨਾ ਰੋਟੀ ਦਿੰਦੇ ਆ, ਬ੍ਰੈਡ ਦਿੰਦੇ ਆ। ਰੋਟੀ ਤਾਂ ਮਿਲਦੀ ਨਹੀਂ ਭਾਜੀ, ਬ੍ਰੈਡ ਦੇਣੀ ਆ ਭਾਜੀ, ਉਹ ਵੀ ਸੂਪ ਦੇ ਨਾਲ ਥੋੜ੍ਹੀ ਜਿਹੀ।
ਠੀਕ, ਸਿਰਫ ਬ੍ਰੈਡ। ਜੇਕਰ ਤੁਹਾਨੂੰ ਕਿਹਾ ਗਿਆ ਇੱਕ ਘੰਟੇ ਤੁਸੀਂ ਤੁਹਾਨੂੰ ਪਾਰ ਕਰਾ ਦੂੰਗਾ, ਤੁਸੀਂ ਕਿੰਨੇ ਘੰਟੇ ਪੈਦਲ ਤੁਰੇ?
ਭਾਜੀ ਅਸੀਂ ਘੰਟੇ ਨਹੀਂ, ਅਸੀਂ ਦਿਨਾਂ ਦੇ ਹਿਸਾਬ ਨਾਲ ਤੁਰੇ ਹਾਂ।
ਅੱਛਾ, ਦਿਨਾਂ ਦਾ ਇੱਕ ਘੰਟਾ ਜਾਣੀ ਕਿ ਦਿਨਾਂ 'ਚ ਬਦਲ ਗਿਆ, ਦਿਨਾਂ 'ਚ ਬਦਲ ਗਿਆ ਤੁਹਾਡਾ।
ਦਿਨਾਂ ਦਿਨਾਂ 'ਚ ਬਦਲ ਗਿਆ ਭਾਜੀ, ਦਿਨਾਂ 'ਚ ਬਦਲ ਗਿਆ। ਪਹਿਲਾਂ ਤਾਂ ਭਾਜੀ ਪਹਾੜ ਤਾਰਦੇ ਚੜ੍ਹਾਉਂਦੇ ਰਹਿੰਦੇ ਆ ਉਹ, ਉਹ ਵੀ ਪਹਾੜ ਮਗਰੋਂ ਭਾਜੀ ਤਾਰਦੇ ਰਹਿੰਦੇ ਆ, ਕਹਿੰਦੇ ਅੱਗੇ ਸਖਤਾਈ ਆ, ਤੁਹਾਨੂੰ ਅਗਲੇ ਹਫ਼ਤੇ ਟਪਾਵਾਂਗੇ।
ਹੂੰ ਹੂੰ ਹੂੰ।
ਇੱਦਾਂ ਆ। ਜੇ ਉੱਪਰ ਵਾ ਪਹਾੜ ਦੇ ਉੱਤੇ ਤੁਹਾਨੂੰ ਚੜ੍ਹ ਗਏ, ਉੱਥੇ ਆਪਣੇ ਰਹਿਣ ਦਿੱਤਾ, ਫਿਰ ਆਉਂਦੇ ਨਹੀਂ ਡੋਂਕਰ ਹਫ਼ਤਾ ਹਫ਼ਤਾ। ਫਿਰ ਉੱਪਰ ਹੀ ਬੰਦਾ ਬੈਠਾ ਤਾਂ ਬੈਠਾ, ਮਰਦਾ ਤਾਂ ਮਰੀ ਜਾਵੇ, ਉਹਨੂੰ ਤਾਂ ਕੀ ਆ ਭਾਜੀ। ਵਿਕਦਾ ਆਉਂਦਾ ਅੱਗੇ ਤੋਂ ਅੱਗੇ, ਜਿੱਦਾਂ ਬੰਦਾ ਡੋਂਕੀ ਦੇ ਵਿੱਚ ਭਾਜੀ ਬੰਦਾ ਵਿਕਦਾ ਆ।
ਬੰਦਾ ਵਿਕਦਾ, ਬੰਦਾ ਵਿਕਦਾ ਜਾਣੀ ਕਿ ਇਹ ਜਿਹੜਾ
ਜਿਹੜੇ ਇੰਡੀਆ ਦੇ ਏਜੰਟ ਵਾ ਜਿੱਦਾਂ, ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਬੰਦਾ ਸਾਡਾ ਕਿੱਥੇ ਆ।
ਨਹੀਂ, ਜਿਹੜਾ ਤੁਸੀਂ ਦੱਸਦੇ ਬੰਦਾ ਵਿਕਦਾ ਤਾਂ ਇੰਡੀਆ ਤੋਂ ਹੀ ਚੱਲ ਰਹੀ ਹੈ ਗੇਮ ਇਹ।
ਹਾਂਜੀ
ਇੰਡੀਆ ਤੋਂ ਹੀ ਬੰਦਾ ਤੁਹਾਨੂੰ ਉਹਨਾਂ ਨੇ ਮਾਸਕੋ ਵੇਚਤਾ, ਮਾਸਕੋ ਵਾਲੇ ਨੇ ਤੁਹਾਨੂੰ ਅੱਗੇ ਵੇਚਿਆ, ਅਗਲੇ ਵਾਲੇ ਨੇ ਅੱਗੇ ਤੁਹਾਨੂੰ ਵੇਚ ਦੇਣਾ।
ਹਾਂਜੀ, ਮਾਸਕੋ ਵਾਲਿਆਂ ਨੇ ਭਾਜੀ ਅੱਗੇ ਵੇਚਤਾ ਉਹਨੀ। ਹਾਂਜੀ, ਬਸ ਇੱਦਾਂ ਵਿਕਦਾ ਆਉਂਦਾ ਬਾਈ। ਸਾਡੇ ਨਾਲ ਭਾਜੀ ਦੋ ਚਾਈਨਾ ਦੇ ਮੁੰਡੇ ਸੀਗੇ, ਚੈਨੀ, ਉਹ ਮਰੇ ਸਾਡੇ ਨਾਲ।
ਹੂੰ ਹੂੰ। ਠੀਕ।
ਹਾਂਜੀ, ਪਾਣੀ ਦੇ ਵਿੱਚ ਬਰਫ਼ ਜੰਮੀ ਹੋਈ ਸੀਗੀ, ਥੋੜ੍ਹੇ ਸਾਈਡ ਨੂੰ ਹਟ ਗਏ, ਪਾਣੀ ਦੇ ਵਿੱਚ ਇਹ ਥੱਲੇ ਵੜ ਗਏ ਇੱਦਾਂ।
ਹੂੰ। ਪਿੱਛੇ ਜੇ ਸੁਣਿਆ ਸੀਗਾ 2004-5 ਦੀ ਗੱਲ ਆ, ਜਦੋਂ ਇੱਕ ਬਰਫ਼ ਦੀ ਡੌਂਕੀ ਲਾਉਣ ਲੱਗੇ ਸੀਗੇ ਮੁੰਡੇ, ਬਰਫ਼ ਦੇ ਉੱਪਰ ਤੁਰ ਕੇ ਆ ਰਹੇ ਸੀਗੇ, ਉਹ ਉਹਨਾਂ ਦੇ ਕਹਿੰਦੇ ਵੀ ਡੌਂਕੀ ਐਡੀ ਲੰਬੀ ਸੀਗੀ, ਉਹਨਾਂ ਨੂੰ ਵੀ ਘੰਟਾ ਕੁ ਦੱਸਿਆ ਸੀਗਾ।
ਹਾਂਜੀ ਹਾਂਜੀ ਹਾਂਜੀ
ਮੈਂ ਕਿਹਾ ਜੱਜ ਤੁਸੀਂ ਵੀ ਸੁਣੀ ਹੋਊਗੀ ਖਬਰ ਇਹ ਕਿ ਉਹਨਾਂ ਦੇ ਹੱਥ ਨਸਾਂ ਸਾਰੀਆਂ ਸੁੰਨ ਹੋ ਗਈਆਂ, ਹੱਥ ਕੱਟਣੇ ਪੈ ਗਏ ਸੀਗੇ।
ਹਾਂਜੀ ਹਾਂਜੀ।
ਭਾਜੀ ਉਹ ਰਸ਼ੀਆ ਦੀ ਬਰਫ਼ ਇੰਨੀ ਗੰਦੀ ਆ ਨਾ, ਜੇ ਜ਼ਖਮ 'ਤੇ ਤੁਹਾਡੇ ਲੱਗ ਜਾਵੇ ਭਾਜੀ ਲੱਤ ਵੱਢਣੀ ਪੈਂਦੀ ਆ, ਉਹ ਲੱਤ ਗਾਲਦੀ ਚਲੀ ਜਾਂਦੀ ਆ।
ਹੂੰ। ਓਹੋ।
ਅਸੀਂ ਤਾਂ ਦੇਖਿਆ ਨਾ ਭਾਜੀ, ਸਾਨੂੰ ਤਾਂ ਪਤਾ, ਅਸੀਂ ਤਾਂ ਰਹਿ ਕੇ ਆਏ ਹਾਂ।
ਹੂੰ ਹੂੰ।
ਤਾਂ ਆ ਭਾਜੀ ਮੇਰੀ ਮਿਹਨਤ ਇਹੀ ਆ ਕਿ ਡੋਂਕੀ ਦੇ ਵਿੱਚ ਤਾਂ ਬੰਦਾ ਆਵੇ ਹੀ ਨਾ।
ਤੁਸੀਂ ਇਹੀ ਕਿਹਾ ਵੀ ਡੌਂਕੀ 'ਚ ਨਾ ਆਓ, ਜਿਹਨੇ ਆਉਣਾ ਪੇਪਰਾਂ ਦੇ ਥਰੂ, ਅੱਜ ਕੱਲ੍ਹ ਬਹੁਤ ਸੋਰਸ ਆ, ਗੌਰਮੈਂਟਾਂ ਇਮੀਗ੍ਰੇਸ਼ਨ ਖੋਲ੍ਹਦੀਆਂ ਰਹਿੰਦੀਆਂ, ਤੇ ਤੁਸੀਂ ਇਮੀਗ੍ਰੇਸ਼ਨ ਲੈ ਕੇ ਫੇਰ ਆਓ।
ਨਹੀਂ ਜੀ ਨਹੀਂ, ਪੇਪਰਾਂ 'ਤੇ ਹਾਂਜੀ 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 ਹਾਂਜੀ।
ਅਸੀਂ ਵੀ ਆਏ ਹਾਂ, ਅਸੀਂ ਇਹ ਨਹੀਂ ਕਹਿੰਦੇ ਤੁਸੀਂ ਨਾ ਆਓ, ਤੁਸੀਂ ਆਓ ਜੀ ਸਦਕੇ, ਪਰ
ਆਓ,
ਕੱਚੇ ਬਣਾਓ ਜ਼ਿਆਦਾ।
ਕੱਚੇ ਕੱਚੇ ਜਾਣੀ ਕਿ ਡੌਂਕੀ ਆ ਉਹ ਨਾ ਆਉਣ।
ਕਿਉਂਕਿ
ਉਹਨਾਂ ਵਾਰ ਤੁਹਾਨੂੰ ਕੱਚੇ ਬੰਦੇ ਵਾਸਤੇ ਹੁਣੇ ਟ੍ਰੈਜਡੀ ਵਾਪਰੀ ਆ ਤੇ ਸਾਡੇ ਨਾਲ ਸਾਡਾ ਜੱਜਵੀਰ ਆ।
ਇਹ ਦੱਸੋ।
ਤੇ ਜੱਜਵੀਰ, ਇੱਕ ਜਿਹੜੇ ਹੁਣ ਪਿੱਛੇ ਟ੍ਰੈਜਡੀ ਵਾਪਰੀ ਆ, ਦੋ ਬੰਦੇ ਦੀ ਡੈਥ ਹੋਈ ਇੱਥੇ, ਇੱਕ ਬੰਦੇ ਦੀ ਬਾਂਹ ਕੱਟੀ ਗਈ ਕੰਮ ਤੇ, ਤੇ ਉਹ ਮਾਲਕ ਨੇ ਕੀ ਕੀਤਾ, ਉਹਨੂੰ ਬਜਾਏ ਹਸਪੀਟਲ ਜਾਂ ਉਹਨੂੰ ਘਰ ਦੇ ਮੂਹਰੇ ਉਹਨੂੰ ਘਰ ਦੇ ਮੂਹਰੇ ਸਿੱਟਿਆ, ਉਹਦਾ ਕੋਈ ਇਲਾਜ ਨਹੀਂ ਕਰਿਆ।
ਹਾਂਜੀ ਹਾਂਜੀ। ਉਹਦੇ ਘਰ ਦੇ ਮੂਹਰੇ ਛੱਡ ਆਏ। ਵਜ੍ਹਾ ਕੀ ਸੀ ਭਾਈ ਸਾਹਿਬ ਜੀ ਉਹਦੇ ਵਿੱਚ? ਵਜ੍ਹਾ ਇਹ ਸੀ ਕਿ ਬੰਦੇ ਕੋਲ ਪੇਪਰ ਹੈ ਨਹੀਂ ਸੀ।
ਠੀਕ ਹੈ ਜੀ।
ਇਲੀਗਲ ਕੰਮ ਕਰਦਾ ਸੀ ਬੰਦੇ ਕੋਲ, ਮਾਲਕ ਨੇ ਉੱਦਾਂ ਹੀ ਰੱਖੇ ਹੋਏ ਸੀ।
ਹਾਂਜੀ, ਠੀਕ ਆ।
ਔਰ ਜਦੋਂ ਉਹਦੇ ਬਾਂਹ ਆ ਗਈ ਉਹਦੇ ਵਿੱਚ, ਮਸ਼ੀਨ ਦੇ ਵਿੱਚ ਬਾਂਹ ਆਈ ਆ ਨਾ, ਤੇ ਉਹਨੇ ਕੀ ਕੀਤਾ ਕਿ ਮੈਂ ਫਸ ਜੂੰਗਾ। ਮਾਲਕ ਨੇ ਸੋਚਿਆ ਮੈਂ ਫਸ ਜੂੰਗਾ ਕਿ ਇਹਦੇ ਕੋਲ ਪੇਪਰ ਹੈ ਨਹੀਂ ਗੇ, ਬੰਦਾ ਮੈਂ ਕੱਚਾ ਰੱਖਿਆ ਆ। ਉਹਨੇ ਕੀ ਕੀਤਾ, ਉਹਨੂੰ ਫਰਗੋਨੇ 'ਚ ਭਰਿਆ ਇੱਕ ਕਸੇਤੇ ਵਿੱਚ, ਕਸੇਤਾ ਕਹਿ ਦਿੰਦੇ ਜਿੱਦਾਂ ਆਪਣਾ ਇੱਕ ਜਿਹਦੇ 'ਚ ਫਰੂਟ ਵਗੈਰਾ ਲੈ ਕੇ ਜਾਂਦੇ ਆ, ਬਾਕਸ ਪਲਾਸਟਿਕ ਦਾ, ਉਹਦੇ ਵਿੱਚ ਉਹਦੀ ਬਾਂਹ ਪਾ ਕੇ ਤੇ ਉਹਦੇ ਘਰ ਦੇ ਬਾਹਰ ਸੁੱਟ ਆਇਆ।
ਬਾਕਸ ਕਹਿ ਲਓ, ਬਾਕਸ ਇੱਕ ਇੰਗਲਿਸ਼ ਦੇ ਵਿੱਚ ਹੈ।
ਚਲੋ ਰੌਲਾ ਰੱਪਾ ਬਤੇਰਾ ਪਿਆ, ਹਰ ਇੱਕ ਨੂੰ ਪਤਾ ਹੀ ਆ ਉਹ ਕੀ ਕਹਾਣੀ ਬਣੀ ਆ ਕੀ ਨਹੀਂ ਬਣੀ। ਉਹਦੇ ਤੋਂ ਬਾਅਦ 'ਚ ਇਟਲੀ ਦੇ ਵਿੱਚ ਇੰਨੀ ਕੁ ਸਖਤਾਈ ਹੋ ਚੁੱਕੀ ਆ ਇਸ ਟਾਈਮ 'ਤੇ ਕਿ ਕੱਚੇ ਬੰਦੇ ਨੂੰ ਤੇ ਮਾਲਕ ਕਹਿੰਦੇ ਵੀ ਕੰਮ 'ਤੇ ਆਵੇ ਨਾ ਸਾਡੇ ਕੋਈ ਵੀ।
ਬਹੁਤ ਜ਼ਿਆਦਾ ਭਾਜੀ।
ਤੇ ਇਸ ਟਾਈਮ ਬਹੁਤ ਜ਼ਿਆਦਾ ਪ੍ਰੋਬਲਮ ਚੱਲ ਰਹੀ ਆ। ਜੋ ਹੁਣ ਇੰਡੀਆ ਤੋਂ ਵੀ ਕੋਈ ਜਾਂ ਪਾਕਿਸਤਾਨ ਤੋਂ ਕਿਤੋਂ ਵੀ ਕੋਈ ਆਉਣਾ ਚਾਹੁੰਦਾ ਤੇ ਹਾਲੇ ਰੱਬ ਦਾ ਵਾਸਤਾ ਕਿ ਨਾ ਉਹ ਇੱਥੇ ਕੱਚੇ ਕੀ ਪੱਕੇ ਬੰਦਿਆਂ ਨੂੰ ਕੰਮ ਨਹੀਂ ਮਿਲ ਰਿਹਾ ਇਸ ਟਾਈਮ 'ਤੇ, ਕਿਉਂਕਿ ਮਾਲਕ ਇਸ ਟਾਈਮ ਡਰੇ ਹੋਏ ਆ ਪੂਰੇ।
ਨਾਲੇ ਭਾਜੀ ਪਤਾ ਗੱਲ ਕੀ ਆ, ਜੇ ਕਿਸੇ ਨੇ ਆਉਣਾ ਵੀ ਆ ਭਾਜੀ, ਜਿੱਦਾਂ 14 ਲੱਖ ਰੁਪਈਆ ਲਾ ਕੇ ਆਉਂਦੇ, 15 ਲੱਖ 'ਚ ਐਂਟਰੀ, ਭਾਜੀ ਕਦੇ ਵੀ ਗਲਤੀ ਇੱਦਾਂ ਦੀ ਨਾ ਕਰੋ।
ਤੇ
ਇੱਕ ਹੋਰ ਤੁਹਾਡੀ ਮੈਂ ਗੱਲ ਕੱਟ ਰਿਹਾ, ਪੇਪਰ ਖੋਲ੍ਹ ਰਹੇ ਆ, ਗੌਰਮੈਂਟ ਖੋਲ੍ਹ ਰਹੀ ਆ, 9 ਮਹੀਨੇ ਦੇ ਪੇਪਰ ਜਿਹੜੇ ਖੋਲ੍ਹਦੀ ਆ, ਉਹਦਾ ਰਾਜ ਥੋੜ੍ਹਾ ਜਿਹਾ ਦੱਸੋ, ਕਿਉਂਕਿ ਸਾਡੇ ਬੰਦੇ ਕਹਿੰਦੇ ਪੇਪਰ ਖੁੱਲ੍ਹ ਗਏ, ਖੁੱਲ੍ਹ ਗਏ, ਖੁੱਲ੍ਹ ਗਏ। ਉਹਦਾ ਰਾਜ ਦੱਸੋ। 9 ਮਹੀਨੇ ਬਾਅਦ ਜਦੋਂ ਬੰਦੇ ਦੇ ਕਈਆਂ ਦੀ ਤਾਂ ਵਿੱਚ ਕਈਆਂ ਦੇ ਜੱਜ ਭਾਜੀ ਕਿੱਟਾਂ ਵੀ ਨਹੀਂ ਜਮ੍ਹਾਂ ਹੁੰਦੀਆਂ।
9 ਮਹੀਨੇ ਬਾਅਦ ਭਾਜੀ, ਹਾਂਜੀ, ਉਹ ਇੰਝ ਆ ਕਿ ਕਈ ਪੇਪਰ ਆਉਂਦੇ ਆ ਆਪਣੇ ਇੱਥੇ, ਦੋ ਤਰ੍ਹਾਂ ਦੇ ਪੇਪਰ ਆ, ਹਰ ਇੱਕ ਬੰਦੇ ਨੂੰ ਨਹੀਂ ਪਤਾ ਹਾਂ ਵੀ 9 ਮਹੀਨਿਆਂ ਵਾਲੇ ਪੇਪਰ ਆ। 9 ਮਹੀਨਿਆਂ ਵਾਲੇ ਪੇਪਰ ਭਾਜੀ ਕਈ ਕਹਿ ਦਿੰਦੇ 9 ਮਹੀਨਿਆਂ ਵਾਲੇ, ਪਰ ਉਹ ਹੁੰਦੇ ਸਿਰਫ ਐਂਟਰੀ ਵਾਲੇ ਆ।
ਹਾਂਜੀ ਹਾਂ, ਇਹ ਸਾਰਾ ਦੱਸੋ ਦਰਸ਼ਕਾਂ ਨੂੰ ਤੁਸੀਂ ਉਹਦੇ ਵਿਸਤਾਰ ਨਾਲ ਥੋੜ੍ਹਾ ਜਿਹਾ।
ਐਂਟਰੀ ਕਰਾਉਣੀ ਉਹਨਾਂ ਨੇ ਇਟਲੀ ਦੇ ਵਿੱਚ। ਹਾਂਜੀ, ਇਟਲੀ ਦੇ ਵਿੱਚ ਐਂਟਰੀ ਕਰਾਉਣੀ ਆ, ਪੇਪਰ ਨਹੀਂ ਉਹ ਜਮ੍ਹਾਂ ਕਰਵਾਉਂਦੇ, ਬੰਦਾ ਫੇਰ ਕੱਚੇ ਦਾ ਕੱਚਾ ਹੀ ਇੱਥੇ।
ਗੋਲੀਆਂ ਦੇਈ ਜਾਂਦੇ ਰਹਿੰਦੇ ਭਾਜੀ।
ਤੇ ਕੋਈ ਆ ਜਿਹੜੇ ਮਾਲਕ ਜਿਹੜੇ 9 ਮਹੀਨਿਆਂ ਵਾਲੇ ਪੇਪਰਾਂ ਦੇ ਸਜੋਰ ਨੂੰ ਦਵਾ ਦਿੰਦੇ ਆ, ਪੱਕੇ ਕਰਵਾ ਦਿੰਦੇ ਬੰਦਿਆਂ ਨੂੰ। ਉਸ ਤੋਂ ਬਾਅਦ ਚਲੋ ਚੇਂਜ ਹੋ ਜਾਂਦੀ ਆ, 2 ਸਾਲ ਵਾਲੀ 'ਚ ਹੋ ਜਾਂਦੀ ਆ, ਬੰਦੇ ਕੰਮਾਂ ਦੇ ਹੋਰਾਂ 'ਤੇ ਲੱਗ ਜਾਂਦੇ ਆ। ਪਰ ਇਹ ਜਿਹੜੀ 9 ਮਹੀਨਿਆਂ ਵਾਲੀ ਸਜੋਰਨ, ਇਹਦੇ 'ਤੇ ਬੰਦਾ ਕੰਮ ਖੇਤੀ ਦਾ ਹੀ ਕਰ ਸਕਦਾ ਜਿੰਨਾ ਚਿਰ ਉਹ ਦੂਜੀ ਵਿੱਚ ਚੇਂਜ ਨਹੀਂ ਹੁੰਦੀ।
ਕਈਆਂ ਦੀ ਚੇਂਜ ਨਹੀਂ ਹੁੰਦੀ, ਉਹ ਫਿਰ ਕੱਚੇ ਆ ਜੀ ਉਹ।
ਹਾਂਜੀ ਭਾਜੀ,
ਫਿਰ ਕੱਚਿਆਂ ਜੀ ਆ ਭਾਜੀ, ਫਿਰ ਉਹ ਦੁਬਾਰਾ ਪੇਪਰ ਭਰਵਾਓ
ਉਹ ਫਿਰ ਜਿਹੜਾ 14 ਲੱਖ ਰੁਪਇਆ ਲਾ ਕੇ ਉਹ ਆਇਆ ਇੱਥੇ, ਅੱਜ ਕੱਲ੍ਹ 14 ਲੱਖ 14 ਫੇਰ ਲਾਉਣਾ ਪੈਣਾ
ਭਾਜੀ, 14 ਫਿਰ ਇੱਥੇ ਲਾਓ ਦੁਬਾਰਾ, ਫਿਰ ਦੁਬਾਰਾ ਪੇਪਰ ਭਰਵਾਉਂਦੇ ਆ ਏਜੰਟ।
ਦੁਬਾਰਾ, ਏਜੰਟ ਨੇ ਫੇਰ ਪੈਸੇ ਲੈਣੇ ਆ।
ਏਜੰਟ ਦੁਬਾਰਾ ਪੇਪਰ ਭਰਵਾਉਂਦੇ ਆ।
ਏਜੰਟ ਵੀ ਆਪਣੇ ਹੀ ਆ ਸਾਡੇ ਆਪਣੇ ਏਜੰਟ ਵੀ
ਸਾਡੇ ਆਪਣੇ ਪੰਜਾਬੀ ਆ ਜੀ, ਪੰਜਾਬੀ ਪੰਜਾਬੀਆਂ ਨੂੰ ਖਾ ਰਹੇ ਆ।
ਆਪਣੇ ਹੀ ਆ ਭਾਜੀ।
ਆਪਣੇ ਆਪਣੇ ਨੂੰ ਲੁੱਟੀ ਜਾ ਰਹੇ ਜੀ।
ਤੇ ਇਸ ਕਰਕੇ ਥੋੜ੍ਹਾ ਧਿਆਨ ਰੱਖੋ, ਕੱਚੇ ਨਾ ਆਓ, ਪੱਕੇ ਪੇਪਰਾਂ 'ਤੇ ਆਓ। ਜਿੱਦਾਂ ਵੀ ਆਉਣਾ, ਜਾਂ ਤੁਹਾਡਾ ਕੋਈ ਇੱਥੇ ਜਾਣ ਪਛਾਣ ਦਾ ਹੈਗਾ, ਰਿਲੇਟਿਵ ਹੈਗਾ, ਉਹਦੇ ਤੋਂ ਥੋੜ੍ਹੀ ਸਲਾਹ ਲੈ ਕੇ ਹਰ ਇੱਕ ਚੀਜ਼। ਇਹ ਨਹੀਂ ਕਿ ਪੇਪਰ ਭਰਵਾਏ ਅਤੇ ਇੱਥੇ ਆ ਗਏ ਸਿੱਧੇ। ਇੱਥੇ ਰਹਿਣ ਦਾ, ਖਾਣ ਦਾ, ਪੀਣ ਦਾ, ਹਰ ਇੱਕ ਚੀਜ਼ ਦਾ ਖਰਚਾ ਹੁੰਦਾ, ਮਹਿੰਗਾਈ ਆ ਬਹੁਤ।
ਫੇਰ ਫੋਨ ਕਰੋ।
ਅਤੇ ਹਿਸਾਬ ਕਿਤਾਬ ਲਾ ਕੇ ਆਪਣਾ ਆਓ, ਕੱਚੇ ਨਾ ਆਓ, ਪੱਕੇ ਆਓ। ਇਹ ਨਹੀਂ ਵੀ ਨਾ ਆਓ, ਆਓ, ਹਰ ਇੱਕ ਨੂੰ ਰੋਜੀ ਰੋਟੀ ਦਾ ਸਵਾਲ ਆ, ਅਤੇ ਇਸ ਕਰਕੇ ਆਓ ਸਾਰੇ, ਪਰ ਕੱਚੇ ਨਹੀਂ। ਧੰਨਵਾਦ ਜੀ। ਨਾਲੇ ਆਪਣਾ lok masale ਟੀਵੀ ਵਾਲਿਆਂ ਦਾ, ਭਾਈ ਸਾਹਿਬ ਹੁਣਾਂ ਦਾ ਬਹੁਤ ਬਹੁਤ ਧੰਨਵਾਦ,
ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਇਹ ਸੀਗੇ ਵੀਰਾਂ ਨੇ ਜਿਨ੍ਹਾਂ ਨੇ ਆਪਣੀ ਮਨ ਦੀਆਂ ਭਾਵਨਾਵਾਂ, ਸਾਡੇ ਹੈਪੀ ਵੀਰ ਤਾਂ ਸਾਡਾ ਕਈ ਵਾਰ ਸਾਡੇ ਕੋਲ ਬੈਠ ਕੇ ਰੋਇਆ ਵੀ ਵਿਚਾਰਾ, ਜਦੋਂ ਡੌਂਕੀ ਨੂੰ ਯਾਦ ਕਰ ਲੈਂਦਾ, ਕਹਿੰਦਾ ਵੀਰ ਮੈਂ ਜਿਹੜੇ ਹਾਲਾਤੋਂ ਪਾਰ ਕਰਕੇ ਆਇਆ ਉਹ ਹਾਲਾਤ ਰੱਬ ਕਿਸੇ ਨੂੰ ਨਾ, ਅਸੀਂ ਵੀ ਦੁਆ ਕਰਦੇ ਹਾਂ ਰੱਬ ਕਿਸੇ ਨੂੰ ਨਾ ਦਿਖਾਵੇ ਇਹੋ ਜਿਹੇ ਦਿਨ।
ਲੋਕਾਂ ਦੀ ਆਵਾਜ਼ ਅੱਗੇ ਲੈ ਕੇ ਜਾ ਰਹੇ।
ਤੇ ਮੇਰਾ ਵੀਰਾਂ ਅੱਗੇ ਇਹੀ ਅਪੀਲ ਆ, ਸਾਡੇ ਜਰੀਏ, ਸਾਡੇ ਚੈਨਲ ਜਰੀਏ ਸਾਨੂੰ ਸਾਰਿਆਂ ਨੂੰ ਪੰਜਾਬ ਦੇ ਸਾਰੇ ਇੰਡੀਅਨ ਬੰਦੇ ਜੋ ਕਿ ਪਾਕਿਸਤਾਨੀ ਜਿੰਨੇ ਵੀ ਸਾਡੇ ਵੀਰ ਉਰੇ ਆਉਂਦੇ ਆ, ਉਹ ਆਉਣ ਜ਼ਰੂਰ, ਪਰ ਥੋੜ੍ਹਾ ਜਿਹਾ ਪੇਪਰ ਦੇਖ ਕੇ, ਪੇਪਰ ਭਰਾ ਕੇ ਆਉਣ ਪੂਰੇ ਲੀਗਲ ਨਾਲ ਆਉਣ, ਤਾਂ ਕਿ ਤੁਹਾਡੀ ਆਉਣ ਵਾਲੀ ਜ਼ਿੰਦਗੀ ਸੁਖਮਈ ਰਹੇ।
ਪੁੱਛ ਲੈਣ, ਕਿਸੇ ਨੂੰ ਪੁੱਛੋ।
ਤੁਹਾਡੇ ਪਿੱਛੇ ਪਰਿਵਾਰ ਛੱਡ ਕੇ ਆਉਣਾ, ਆਪਾਂ ਨੇ ਕਰਜ਼ਾ ਲੈ ਕੇ ਆਉਣਾ, ਕਈ ਬੰਦੇ ਕਰਜ਼ਾ ਲੈ ਕੇ ਆਉਂਦੇ ਆ, ਉਹਨਾਂ ਵਾਸਤੇ ਅਸੀਂ ਇਹ ਅਪੀਲ ਕਰਦੇ ਹਾਂ ਥੋੜ੍ਹਾ ਜਿਹਾ ਆਪਣਾ ਸਹੀ ਤਰੀਕੇ ਨਾਲ ਜੇ ਆਉਣਾ, ਤੇ ਰੱਬ ਖੈਰ ਕਰੇ ਸਾਰਿਆਂ ਦੀ।
ਬਿਲਕੁਲ ਬਿਲਕੁਲ। ਓਕੇ ਜੀ, ਬਾਕੀ ਸਭ।
ਓਕੇ।
ਧੰਨਵਾਦ।